ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦੇ? ਇਹ ਲਾਉਣਾ ਆਪਾਂ ਬੰਪਰ ਵੱਡਾ, ਪਹਿਲਾਂ ਲੱਗਿਆ ਉਹ ਪੁਰਾਣਾ ਕਰਤਾ ਮੁੰਡੇ ਨੇ।
ਇੱਥੇ ਠੀਕ ਆ।
ਹਾਂ, ਇੱਥੇ ਠੀਕ ਆ ਬਸ।
ਥੱਲੇ ਪਲੇਟ ਲਾ ਦਾਂਗੇ ਮੂਹਰੇ ਫਰੰਟ ਪਲੇਟ ਹੋਈ
ਇਹ ਉਹ ਵੀਡੀਓ 'ਚ ਬੜਾ ਵੱਡਾ ਲੱਗਦਾ ਓਏ।
ਹੈ।
ਲਾਈਨ ਦੁਬਾਰੇ, ਵੀਡੀਓ 'ਚ ਮੈਨੂੰ ਬੜਾ ਵੱਡਾ ਲੱਗਦਾ। ਨਹੀਂ, ਠੀਕ ਆ, ਉਹ ਹੀ ਲੱਗਦਾ।
ਨਹੀਂ ਲੱਗਦਾ ਵਾ। -5 ਕੀਤੀ ਉੱਪਰ -5 ਕੀਤਾ ਹੋਇਆ, -5 ਕੀਤਾ ਹੋਊ।
ਹੈ। ਬੰਨ
ਬੰਨ ਦੇ ਵਿੱਚ ਵੇਟ ਲੱਗੀ ਜਾਂਦਾ।
ਹੋਰ ਬੜਾ ਵੱਡਾ ਲੱਗਦਾ। ਦਿਖਾਵਾਂ ਤੈਨੂੰ? ਉਹ ਵਾਲਾ ਸੀਗਾ ਹੌਲਾ, ਜਿਵੇਂ ਆਲੂ ਬੀਜਣ ਵਾਲੀ ਮਸ਼ੀਨ ਆ, ਉੱਤੇ ਉੱਠਦਾ ਸੀ ਮੂਹਰਿਓਂ। ਬਾਕੀ ਸਾਰਾ ਕੁਝ ਸੈੱਟ ਆ। ਉਹ ਵਾਲੀ ਵੱਡੀ ਮਸ਼ੀਨ ਆ ਉਹਦੇ ਨਾਲ ਦੀ। ਹੁਣ ਆਪਾਂ ਲਾ ਇਹ 40-45 ਕਿਲੋ ਦਾ ਸੀ ਸਾਰਾ। ਹੁਣ ਲਾਉਣਾ ਇੱਥੇ ਕੁਆਂਟਲ। ਆਹ ਸਾਡੇ ਫੋਰਮੈਨ ਸਾਹਿਬ ਆ। ਸਾਈਡਾਂ ਵਾਲੀਆਂ ਗਲੀਆਂ 'ਚ ਵੀ ਪੈਂਡਾ ਕਰਦੀ ਚੰਗਾ।
ਇੱਥੇ ਵੀ ਆਪਾਂ ਫਰੰਟ ਤੇ ਵੀ ਦੋ ਗਲੀਆਂ ਕੱਢ ਦੇਣੀਆਂ ਨੇ।
ਹਾਂ, ਇੱਥੇ ਵੀ।
ਪਹਿਲਾਂ ਫੋਰਡ ਦੇ ਇੱਕ ਇੱਕ ਗਲੀ ਹੁੰਦੀ ਸੀਗੀ, ਇੱਥੇ ਦੋ ਗਲੀਆਂ ਪਾ ਦੇਣੀਆਂ ਆਪਾਂ, ਚਾਰ ਹੋ ਜਾਣੀਆਂ ਫਰੰਟ ਤੇ, ਥੱਲੇ ਦੋ ਆਏ ਹੋ ਜਾਣੀਆਂ।
ਹਾਂ, ਚਾਰ ਗਲੀਆਂ ਹੋ ਗਈਆਂ, ਥੱਲੇ ਦੋ ਉਹ ਹੋ ਗਏ, 6 ਹੋ ਗਏ।
ਜੇ ਹੋ ਸਕਿਆ ਤਾਂ ਆਪਾਂ ਇਹਨਾਂ ਨੂੰ ਵੀ ਬੰਨੇ ਕਰਾਂਗੇ।
ਕਿਉਂਕਿ ਇਹਦੀ ਪੱਠੀ ਦੂਜੀ ਆ, ਇੱਥੇ ਲੱਗਣਾ ਨਹੀਂ ਹੈਗਾ ਦੂਜੇ ਵਾਂਗੂ। ਜਿਵੇਂ ਆਹ ਫਰਮਾ ਵਾ, ਜਿਵੇਂ ਉੱਥੇ ਸਾਰਾ ਲੱਗ ਜਾਂਦਾ ਹੁੰਦਾ ਉਹਨਾਂ ਦੇ, ਤਾਂ ਇਹ ਸਾਰਾ ਇੱਥੇ ਹੀ, ਇਹ 'ਚ ਹੀ ਲੱਗਣਾ ਵਾ।
ਜੇ ਹੋ ਸਕਿਆ ਤਾਂ ਆ ਵੀ ਪੰਜ ਦੇ ਪਾਵਾਂਗੇ ਆਪਾਂ ਥੱਲੇ ਨਟ ਵੀ, ਚਾਰ ਸੂਤ ਦੇ ਨਟਾਂ ਪੰਜ ਦੇ ਪਾ ਦਾਂਗੇ।
ਬਸ ਸਾਰਾ ਅੰਦਰੋਂ ਆ ਕਰਦੀ। ਮੈਂ ਫਰਮਾ ਕੱਟਿਆ ਗਿਆ, ਹੁਣ ਇਹਦੇ ਨਾਲ ਦਾ ਆਪਾਂ ਲਾਉਣਾ, ਦਿਖਾਉਂਦੇ ਆ ਤੁਹਾਨੂੰ। ਬੰਪਰ ਤਾਂ ਵੀ ਸਹੀ ਸੀ, ਪਰ ਇਹ ਹੌਲਾ ਘੱਟ ਆ। ਇੱਕ ਤਾਂ ਲੰਬਾ ਘੱਟ ਆ, ਇੱਥੇ ਮੂਹਰੇ ਬੋਰੀ ਬਾਰੀ ਨਹੀਂ ਰੱਖੀ ਜਾਂਦੀ, ਆਲੂ ਵਾਲੀ ਮਸ਼ੀਨ ਭਾਰੀ ਵੱਧ ਆ। ਪਰ ਹੁਣ ਆਪਾਂ ਬੰਪਰ ਹੀ ਭਾਰਾ ਲਾ ਦਾਂਗੇ। ਇੱਕ ਮਗਰਲੇ ਟਾਇਰ ਉੱਚੇ ਕਰਕੇ ਮੂਹਰੇ ਨੀਵਾਂ ਜਿਹਾ ਬਾਹਲਾ ਲੱਗਦਾ। ਬੰਪਰ ਨਾਲ ਬਣ ਜਾਣੀ ਆ ਗੱਲਬਾਤ। 20 ਇੰਚੀ ਲਾਉਣੀ ਆਪਾਂ ਪਲੇਟ। ਲਓ ਜੀ, ਕਟਾ ਲਿਆਉਂਦਾ ਆਪਾਂ ਬੰਪਰ। ਬਸ ਹੁਣ ਫਿਟਿੰਗ ਚੱਲਦੀ ਆ। ਥੱਲੇ ਪਾਏ ਆ ਨਟ ਵੱਡੇ, 4 ਦੇ 5 ਇੰਚੀ ਪਾ ਦੇ, ਕਿਉਂਕਿ ਇਹਦੇ ਥੱਲੇ ਫਿੱਟ ਹੋਣਾ ਸਾਰਾ। ਬਸ ਹੁਣ ਕਰਦੇ ਆ ਰੈਡੀ। ਖੜ ਜਾ ਹੁਣ ਤੂੰ ਮੈਨੂੰ ਕਿਤੇ।
12 ਇੰਚ ਦੀ ਬੱਤੀ ਦੀ।
ਐਡੀ ਕੁ ਪੱਤੀ ਲੱਗੂ ਇਹਨੂੰ ਉੱਥੇ?
ਕਿੱਥੇ ਆ? ਹੋਰ ਨਹੀਂ, ਆਹ ਪਾੜਨੀ ਪੈਣੀ ਆ।
ਲਾਈ ਇਹਨੂੰ, ਲਾਈ ਬੱਤੀ ਲਾਈ। ਪੂਰੇ ਪੂਰੇ ਸਾਗ ਹੀ ਵੱਜਣਗੇ ਨਾ।
ਨਹੀਂ, ਇੱਥੇ ਪੂਰੇ ਪੂਰੇ ਪੈਣੇ ਆ, ਤਾਂ ਹੀ ਤਾਂ ਵੱਢੀ ਆ ਮੈਂ ਯਾਰ।
ਆ ਆ ਆ ਆ ਪੱਤੀ ਇਹਦੇ ਨਾਲ ਵੈਲਡਿੰਗ ਹੋਊ ਆਹ ਵਾਲੀ, ਬੰਪਰ ਫਿਰ ਉੱਤੇ ਵੈਲਡਿੰਗ ਹੋਊ।
ਕਿਹੜੀ? ਹਾਂ, ਆਹ ਪੱਤੀ ਨਾ ਵੈਲਡਿੰਗ ਹੋ ਜਾਣੀ। ਬੰਪਰ ਇਹਦੇ ਉੱਤੇ ਵੈਲਡਿੰਗ ਕਰ ਦੇਣਾ, ਇੱਥੋਂ ਲਾਉਣ ਤਕੋਨੀਆਂ ਫਿਰ। ਜਬਰ ਜੰਗ ਕੰਮ ਆ, ਜਬਰ ਜੰਗ ਪੂਰਾ ਆਪਣਾ।
ਬਸ ਚਿੱਬ ਕੱਢਦੀ ਪੂਰੇ ਐਨ, ਪਤਾ ਲੱਗੇ ਵੀ ਮਣਕੂ ਦੇ ਬੰਪਰ ਲਾਇਆ ਹੋਇਆ। ਅੱਜ ਕਹਿੰਦਾ ਤਾਂ ਹੈਗਾ ਬੰਦਾ ਵੀ ਲਾ ਦੂੰਗਾ, ਪਰ ਮੁਸ਼ਕਲ ਆ, ਮੈਨੂੰ ਲੱਗਦਾ ਲੱਗਣਾ ਨਹੀਂ ਇਹ ਤੋਂ ਲਾ। ਲਾਈਟ ਨੇ ਬਾਹਲਾ ਖਰਾਬ ਕਰਤਾ, ਫਿਰ ਦਿਖਾਉਂਦੇ ਆ ਤੁਹਾਨੂੰ ਕਿਵੇਂ ਲੱਗਦਾ।
ਉਹਦਾ ਉਹ
ਚੜ ਜਾਣੀਆਂ ਫੋਰਡ ਦੀ ਗੱਲਬਾਤ ਕਹਿੰਦੇ ਪੂਰੀ।
ਚੱਲਣ ਦੇ ਫਿਰ ਗੱਲ ਆ।
ਦੇਖਦੇ ਆ ਹੁਣ ਤੂੰ ਕੀ ਕੰਮ ਕਰਦਾ, ਕਰਦਾ ਪੱਕਾ ਕੰਮ ਕਿ ਨਹੀਂ।
ਇੱਕ ਨੰਬਰ ਮਾਹੌਲ ਕੰਮ, ਇੱਕ ਨੰਬਰ।
ਮੇਰੇ ਕੋਲ ਕਹਿੰਦੇ ਮਸ਼ੀਨਾਂ ਵੀ ਪੂਰੀਆਂ ਆਉਂਦੀਆਂ ਕੰਮ ਲਈ। ਕਰੋ ਚੈੱਕ ਮੁੰਡੇ ਦੀਆਂ ਮਸ਼ੀਨਾਂ ਹੀ ਮਸ਼ੀਨਾਂ ਖੜੀਆਂ। ਇੱਕ ਨੰਬਰ ਕੰਮ ਆ ਕਹਿੰਦੇ ਮੁੰਡੇ ਦਾ। ਪਤਾ ਤਾਂ ਲੱਗਣਾ ਹੀ ਨਹੀਂ ਹੈ ਨਾ ਵੀ ਇਹ ਥੱਲੇ ਲੱਗਿਆ ਹੋਇਆ।
ਉਹ ਚੱਕਵਾਂ ਮੂਹਰੇ ਹੋ ਗਿਆ, ਇੱਥੇ ਤੇ ਲੈਣਾ।
ਹਾਂ ਬਸ ਠੀਕ ਆ।
ਠੀਕ ਆ ਨਾ?
ਬਾਕੀ ਲੱਗੇ ਤੋਂ ਪਤਾ ਲੱਗੂ। ਜਿਵੇਂ ਦੂਜਿਆਂ ਦੇ ਆਉਣੇ ਆ ਥੱਲੇ ਫਿੱਟ ਥੱਲੇ ਹੋਣਾ ਵਾ, ਪਤਾ ਜਮਾ ਨਹੀਂ ਲੱਗਣਾ। ਬਾਹਲਾ ਫੋਰਮੈਨ ਕਹਿੰਦੇ ਇੱਕ ਨੰਬਰ ਆ। ਬਾਕੀ ਕਰੇ ਤੇ ਜਾਣੀ ਹੈ ਵੀ ਕੀ ਬਣਾਉਂਦਾ ਗੱਲਬਾਤ ਕਿ ਨਹੀਂ ਪੂਰੀ ਐਂਡ। ਆਉਣ ਲਾ ਕੇ ਆਪਣਾ ਕਹਿੰਦੇ ਫਿੱਟ ਆ, ਇਹਦੇ ਨਾਲ ਹੋਈ ਨਹੀਂ ਵੈਲਡਿੰਗ ਪੱਤੀਆਂ ਨਾਲ। 6 ਨਟ ਹੋਏ ਨੇ ਪੂਰੇ। ਹੋਰ ਦੀ ਬਣਾ ਨੇ ਗੱਲਬਾਤ ਪੂਰੀ। ਬੰਪਰ ਕਰਕੇ ਇੱਕ ਦੋ ਦਿਨ ਪਟਾਈ ਵੀ ਹੋ ਗਈ ਲੇਟ।
ਇੰਸਟਾਗ੍ਰਾਮ ਤੇ ਪਾ ਦੇ।
ਇੰਸਟਾਗ੍ਰਾਮ ਤੇ ਤਾਂ YouTube ਤੇ ਪਾਵਾਂਗੇ।
ਹੈਂ?
YouTube ਤੇ ਪਾਵਾਂਗੇ।
ਇੰਸਟਾ ਤੇ ਪਾ, ਇੰਸਟਾ ਤੇ।
ਲਾ ਪੱਤੀ ਉੱਤੇ ਉਹ।
ਕਸਟਮਰ ਬਹੁਤ ਆਉਂਦੇ ਹੁਣ।
ਲੈ ਵੀ ਮੁੰਡਾ ਕਹਿੰਦਾ ਜੀ ਮੈਂ ਰਾਤ ਬੰਪਰ ਲਾ ਕੇ ਭੇਜਣਾ।
ਦੇਖ ਲਾ ਫਿਰ ਬਾਈ, ਬਣ ਗਿਆ ਕਿ ਨਹੀਂ ਬਣ ਗਿਆ? ਤੂੰ ਕਹਿੰਦਾ ਸੀ ਬਾਈ ਬਣਨਾ ਨਹੀਂ।
ਹਜੇ ਬਣਿਆ, ਹਜੇ ਤਾਂ ਸਾਰਾ ਪੱਕਾ ਕਰਨ ਵਾਲਾ ਰਹਿੰਦਾ।
ਪੱਕਾ ਵੀ ਹੋ ਗਿਆ ਬਸ।
ਰੰਗ ਹੋਣ ਵਾਲਾ ਵਾ ਹਜੇ, ਅਸਲੀ ਮਿਹਨਤ ਤਾਂ ਹੋਣੀ ਆ। ਆ ਸਾਰੀ ਗ੍ਰਾਈਂਡਰ ਵੱਜਣਾ, ਰਗੜਨਾ ਪੈਣਾ।
ਇੱਕ ਨੰਬਰ ਮਾਹੌਲ ਕੰਮ ਹੋਇਆ, ਇੱਕ ਨੰਬਰ।
ਬੰਪਰ ਪੂਰਾ ਇੱਕ ਨੰਬਰ ਬਣ ਗਿਆ।
ਚੱਲ ਕੱਢੀ
ਬਰਗੜਾ ਕੱਢੀ, ਇਹਦਾ ਜ਼ੋਰ ਮਾਰ ਗਿਆ।
ਫਿਰ ਉਹ ਹੁਣ ਬੈਲਟਾਂ ਨਾਲ ਜਾਣਾ ਮੈਨੂੰ।
ਆ ਨਟ ਕੱਢਣੇ ਸੀ।
ਨਟ ਕੱਢਣੇ ਸੀ।
ਸੁਰਾਖ ਸ਼ੋ ਲਾਹੁਣੀ ਪਈ।
ਕਿਹੜਾ ਮਾਰਨਾ?
ਸ਼ੋ ਲਾਹ ਕੇ ਹੁਣ ਮਾਰਦੇ ਆ ਸੁਰਾਖ।
ਪੰਜ ਦਾ ਪਈ ਤਾਂ ਪੰਜ ਦਾ ਪੈ ਜਾਣੀ, ਚਾਰ ਦੇ 3.75 ਦੇ ਪਏ।
ਮੋਟੀ ਰੱਖੀ ਹੁਣ ਚਾਚਾ।
ਪੰਜ ਦਾ ਪੈ ਜੂ, ਇਹ ਦੇਖ ਲਾ। ਉਹ ਚ ਦੇਖ ਪਏ ਤੇਰੇ। ਕਿਹਦੇ ਚ? ਉਹ ਤਾਂ ਮੈਂ ਗਲੀ ਖੁੱਲੀ ਮਾਰੀ ਹੋਈ ਆ, ਪੰਜ ਦੇ ਪਾਏ ਹੋਏ ਆ।
ਉਹ ਚ ਪੱਤੇ ਵਿੱਚ
ਬਸ 4.5 ਦਾ ਮਾਰ ਕੇ ਲੰਘਾ ਦੇ।
ਆਹ ਫੋਰਮੈਨ ਕੱਢੂ ਕਚਰਾ ਜਿਹਾ ਹੁਣ। ਦੋ ਨਟ ਇੱਥੇ ਹੋ ਗਏ, ਚਾਰ ਹੋ ਗਏ, ਦੋ ਥੱਲੇ ਛੇ ਨਟਾਂ ਤੇ ਪੂਰਾ ਮਜ਼ਬੂਤੀ ਬਣ ਜਾਣੀ ਹੈ ਜੀ। ਸਾਰਾ ਹੀ ਖੋਲਤਾ ਮੂਹਰੇ। ਲਓ ਜੀ, ਹੋ ਗਿਆ ਆਪਣਾ ਬੰਪਰ ਫਿੱਟ, ਕਰੋ ਚੈੱਕ। ਆ ਥੱਲੇ ਦੋ ਸੁਰਾਖ ਪਹਿਲਾਂ ਸੀਗੇ ਜਿਵੇਂ ਤੁਹਾਨੂੰ ਦਿਖਾਇਆ, ਦੋ ਹੋਰ ਮਾਰੇ ਆ, ਚਾਰ, ਦੋ ਥੱਲੇ, ਛੇ। ਬਿਨਾਂ ਜੋੜ ਤੋਂ ਲਾਇਆ ਆਪਾਂ। ਤੇ 24 ਇੰਚ ਇਹਦੀ ਹੈਗੀ ਆ ਲੰਬਾਈ ਮੂਹਰ ਨੂੰ। ਜਮਾਂ ਨਹੀਂ ਪਤਾ ਲੱਗਦਾ ਵੀ ਥੱਲੇ ਫਿੱਟ ਹੋਇਆ ਜਾਂ ਕਿੱਦਾਂ ਨਾ, ਪਰ ਥੱਲਿਓਂ ਲੱਗਦਾ। ਇਹਦਾ ਹੈਗਾ ਵਜਨ 90 ਕਿਲੋ, 90 ਕਿਲੋ ਆ। ਜੇ ਹੁਣ ਲੋੜ ਪਈ ਥੋੜ੍ਹੀ ਬਹੁਤੀ ਬੋਰੀ ਰੱਖ ਲਾਂਗੇ ਮੂਹਰੇ ਤੇ ਪਊਗੀ, ਕਿਉਂਕਿ ਬੰਪਰ ਆਪਾਂ ਤਾਂ ਨਹੀਂ ਭਾਰਾ ਲਾਇਆ, ਫਿਰ ਜ਼ਿਆਦੇ ਹੈਵੀ ਹੋ ਜਾਣਾ ਜੀ, ਫਿਰ ਥੋੜ੍ਹੇ ਟੁੱਟਣ ਦਾ ਡਰ ਰਹਿਣਾ ਸੀ, ਕਿਉਂਕਿ ਇੰਨੀ ਸਪੋਰਟ ਨਹੀਂ ਹੈਗੀ। ਜਾਂ ਤਾਂ ਇੱਥੇ ਸਪੋਰਟ ਲੱਗਦੀ ਫਿਰ ਤਾਂ ਸੀਗਾ ਤੇ ਪਰ ਹੁਣ ਠੀਕ ਆ। ਮੂਹਰੇ ਬੋਰੀ ਰੱਖ ਦਾਂਗੇ ਥੋੜ੍ਹੀ ਜਿਹੀ, 40-50 ਕਿਲੋ ਦੀ ਲੋੜ ਪਊਗੀ। ਦੇਖੋ ਮੂਹਰੇ ਬਾਹਲਾ ਸੋਹਣਾ ਲੱਗਦਾ।